ਹਾਂਜੀ, ਅਸੀਂ ਲੱਗੇ ਹਾਂ ਮਿੱਠੇ ਚੌਲ ਬਣਾਉਣ। ਜੇਠ ਦਾ ਮਹੀਨਾ ਚੜ੍ਹ ਚੁੱਕਿਆ ਹੈ ਤੇ ਜੇਠ ਦੇ ਮਹੀਨੇ ਖੁਆਜੇ ਦੇ ਲਈ, ਜਾਣੀ ਕਿ ਪਾਣੀ ਦਾ ਆਪਾਂ ਜੋ ਹੈ ਮੱਥਾ ਟੇਕਣ ਦੇ ਲਈ ਮਿੱਠੇ ਚੌਲ ਬਣਾਉਂਦੇ ਆ। ਇਹਦੇ ਲਈ ਮੈਂ ਇਹ ਇੱਕ ਗਲਾਸ ਅੱਧਾ ਕਿਲੋ ਦਾ ਚੌਲਾਂ ਦਾ ਲਿਆ ਹੈ ਤੇ ਉਨੀ ਮਿਕਦਾਰ ਹੀ ਮੈਂ ਮਿੱਠਾ ਲੈ ਰਹੀ ਹਾਂ। ਤੁਸੀਂ ਵੱਧ ਕਰਨਾ, ਘੱਟ ਕਰਨਾ, ਉਹ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਤੇ ਜਿੰਨਾ ਚਿਰ ਸਾਡੇ ਚੌਲ ਬੋਇਲ ਹੋ ਰਹੇ ਆ, ਅਸੀਂ ਇੱਥੇ ਥੋੜ੍ਹੇ ਜਿਹੇ ਡਰਾਈ ਫਰੂਟ ਵਗੈਰਾ ਕੱਟ ਲਈਏ ਤੇ ਨਾਲ ਦੀ ਨਾਲ ਤੜਕੇ ਦੀ ਤਿਆਰੀ ਕਰਦੇ ਹਾਂ। ਇੱਧਰ ਚੌਲ ਹਲਕੇ ਹਲਕੇ ਬੋਇਲ ਹੋਣੇ ਸ਼ੁਰੂ ਹੋ ਚੁੱਕੇ ਨੇ। ਇਹਨਾਂ ਨੂੰ ਜ਼ਿਆਦਾ ਬੋਇਲ ਨਹੀਂ ਕਰਨਾ ਆਪਾਂ ਨੇ, ਇੱਕ ਉਬਾਲਾ ਆਉਣ ਤੋਂ ਬਾਅਦ ਚੁੱਕ ਕੇ ਵੇਖ ਲੈਣਾ। ਹਜੇ ਕਾਫੀ ਕੱਚੇ ਨੇ, ਥੋੜ੍ਹਾ ਜਿਹਾ ਹੋਰ ਬੋਇਲ ਕਰਾਂਗੇ। ਇਹ ਬਾਸਮਤੀ ਨੇ, ਥੋੜ੍ਹੇ ਜਿਹੇ ਖੜਵੇਂ ਰਹਿਣਗੇ। ਖੜਵੇਂ ਚੌਲ ਮਿੱਠੇ ਵਧੀਆ ਲੱਗਦੇ ਨੇ। ਤੜਕੇ ਲਈ ਅਸੀਂ ਮਗਜ਼, ਬਦਾਮ ਕੱਟ ਲਏ ਨੇ, ਖੋਪਾ ਕੱਟ ਲਿਆ ਤੇ ਇਹ ਇਲਾਇਚੀਆਂ ਨੇ ਤੇ ਵਿੱਚੇ ਮੈਂ ਦੋ ਲੌਂਗ ਵੀ ਲਏ ਨੇ ਤੇ ਸ਼ੱਕਰ। ਤੇ ਹੁਣ ਆਪਣੀ ਕੜਾਹੀ ਗਰਮ ਆ ਤੇ ਉਹਦੇ ਵਿੱਚ ਆਪਾਂ ਤੇਲ ਐਡ ਕਰਦੇ ਹਾਂ। ਸਾਰੇ ਮਸਾਲੇ ਜ਼ਿਆਦਾ ਨਹੀਂ ਭੁੰਨਣੇ ਤੇ ਇਸ ਵਿੱਚ ਆਪਾਂ ਥੋੜ੍ਹਾ ਜਿਹਾ ਕਲਰ ਪਾਵਾਂਗੇ। ਥੋੜ੍ਹਾ ਜਿਹਾ ਕਲਰ ਆਪਾਂ ਨੇ ਪਾ ਲਿਆ ਹੈ ਤੇ ਨਾਲ ਹੀ ਸ਼ੱਕਰ ਐਡ ਕਰੀਏ। ਚਾਵਲ ਮੈਂ ਪਾਣੀ ਵਿੱਚੋਂ ਕੱਢ ਕੇ ਇਹ ਡਰੇਨ ਕਰ ਲਏ ਸੀ ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਜ਼ਿਆਦਾ ਆਪਾਂ ਹਿਲਾਣੇ ਨਹੀਂ ਹੈਗੇ, ਇਹਨਾਂ ਨੂੰ ਕੁਛ ਚਿਰ ਲਈ ਢੱਕ ਦਾਂਗੇ ਤਾਂ ਕਿ ਜਿਹੜੀ ਸ਼ੱਕਰ ਹੈ ਉਹ ਆਪਣੇ ਆਪ ਵਿੱਚ ਮਿਕਸ ਹੋ ਜਾਵੇ।
ਦੇਖੋ, ਪੁਰਾਣੇ ਬਜ਼ੁਰਗ ਪਾਣੀ ਨੂੰ ਬਹੁਤ ਅਣਮੁੱਲਾ ਮੰਨਦੇ ਸੀ, ਇਸ ਲਈ ਉਹਦੀ ਪੂਜਾ ਕਰਦੇ ਸੀ। ਤੇ ਸਾਡੇ ਘਰ ਵਿੱਚ ਇਹ ਰਿਵਾਜ ਆ, ਅਸੀਂ ਹਰ ਸਾਲ ਜੇਠ ਦੇ ਮਹੀਨੇ ਇੱਕ ਵਾਰ ਕੜਾਹੀ ਬਣਾ ਕੇ ਖੁਆਜੇ ਦਾ ਮੱਥਾ ਟੇਕਣ ਜਾਂਦੇ ਹਾਂ। ਅਸੀਂ ਆਪਣੇ ਮੋਟਰ ਤੇ ਚਿਰਾਗ ਬਾਲ ਕੇ ਹੋਮ ਦੇਵਾਂਗੇ ਤੇ ਨਾਲ ਹੀ ਮਿੱਠੇ ਚੌਲਾਂ ਦਾ ਮੱਥਾ ਟੇਕਾਂਗੇ। ਦੇਖੋ, ਵਧੀਆ ਕਲਰ ਆ ਰਿਹਾ ਨਾ। ਸ਼ੱਕਰ ਅੱਜ ਕੱਲ੍ਹ ਵਧੀਆ ਰਹਿੰਦੀ ਹੈ, ਠੰਡੀ ਹੁੰਦੀ ਹੈ ਤਸੀਰ ਦੀ, ਇਹਦੀ ਵੱਧ ਤੋਂ ਵੱਧ ਵਰਤੋਂ ਕਰਨੀ ਚਾਹੀਦੀ ਹੈ। ਤੇ ਹੁਣ ਆਪਾਂ ਚਿਰਾਗ ਲਾਉਣ ਲਈ ਇੱਕ ਚਿਰਾਗ ਬਣਾਵਾਂਗੇ। ਦੇਖੋ, ਆਪਣਾ ਚਿਰਾਗ ਰੈਡੀ ਹੈ। ਚਿਰਾਗ ਦੇ ਵਿੱਚ ਆਪਾਂ ਘਿਓ ਪਾ ਲਾਂਗੇ। ਤੇ ਹੁਣ ਬੋਲਣੀ ਨਹੀਂ। ਤੇ ਇਹ ਆਪਾਂ ਹੋਮ ਦੇਵਾਂਗੇ ਹੁਣ, ਤੇ ਨਾਲ ਹੀ ਚੌਲਾਂ ਦਾ ਮੱਥਾ ਟੇਕਾਂਗੇ। ਹੇ ਖਵਾਜਾ ਪੀਰ, ਸਾਰਿਆਂ ਉੱਤੇ ਮਿਹਰ ਭਰਿਆ ਹੱਥ ਬਣਾਈ ਰੱਖਣਾ, ਕਿਰਪਾ ਦ੍ਰਿਸ਼ਟੀ ਰੱਖਣੀ ਆਪਣੀ।